ਬੋਲੋ ਸਤਨਾਮ ਸ੍ਰੀ, ਸਾਰੇ ਆਖੋ ਸਤਨਾਮ ਸ੍ਰੀ, ਸਤਨਾਮ ਸ੍ਰੀ।
ਬਹੁਤੇ ਤੇ ਆਪਾਂ ਲੰਗਰ ਛਕਣ ਲਈ। ਬਾਣੀ ਕਹਿੰਦੀ ਖਾਣਾ ਪੀਣਾ ਹੱਸਣਾ ਸੌਣਾ, ਚਾਰ ਚੀਜ਼ਾਂ ਲੋਕਾਂ ਨੂੰ ਚੇਤੇ, ਅੱਜ ਕੀ ਬਣਾਉਣਾ ਵਾ, ਦੁਪਹਿਰੇ ਕੀ ਬਣਾਉਣਾ, ਰਾਤ ਨੂੰ ਕੀ, ਤੇ ਸੌਂ ਲਿਆ ਤੇ ਸਵੇਰੇ ਉੱਠ ਕੇ ਲੀੜੇ ਹੋਰ ਪਾ ਲਏ। ਮਾਫੀ ਦਿਓ, ਬਾਣੀ ਚੱਲ ਰਹੀ ਹੈ। ਮਾਰੇ ਕਹਿੰਦੇ ਖਾਣਾ ਪੀਣਾ ਤੇ ਪੀਂਦੇ ਵੀ ਆਪਾਂ ਨੂੰ ਪਤਾ ਕੀ ਆਪਾਂ, ਆਖੋ ਸਤਨਾਮ। ਉਹ ਭਾਵੇਂ ਪੰਜ ਹਜ਼ਾਰ ਦੀ ਸੱਤ ਹਜ਼ਾਰ ਦੀ ਵੀ ਆਵੇ ਤੇ ਉਹ ਜ਼ਰੂਰ ਲਿਆਉਣੀ ਆ, ਕਿਉਂਕਿ ਉਹਦੇ ਬਿਨਾਂ ਨੀ ਨਾ ਰੌਣਕ ਜੀ ਵੱਜਦੀ। ਭਾਵੇਂ ਪੰਜਾਹ ਲੱਖ ਲੱਗ ਜੇ ਵਿਆਹ 'ਚ ਕੰਮ ਚਲਾਉਣਾ ਹੀ ਆ। ਤੇ ਜਦੋਂ ਗੱਲ ਆਊਗੀ ਗੁਰੂ ਕੇ ਵਜ਼ੀਰ ਦੀ, ਉਹ ਆਨੰਦ ਕਾਰਜਾਂ ਤੋਂ ਬਾਅਦ ਅਰਦਾਸ ਭੇਟਾ, ਤੇ ਉਹਨੂੰ ਉਹਦੇ ਵੇਰੀ ਗਰੀਬੀ ਆ ਜਾਂਦੀ, ਆਖੋ ਸਤਨਾਮ। ਤਾਈਓ ਅਸੀਂ ਡੁੱਬੇ, ਸਾਨੂੰ ਡੋਬਣ ਵਾਲਾ ਕੋਈ ਜੰਮਿਆ ਨਹੀਂ ਸੀ, ਪਰ ਅਸੀਂ ਬਾਬੇ ਦੇ ਆਖੇ ਨਹੀਂ ਲੱਗੇ। ਮੁੜ ਕੇ ਬੀਬੀ ਤੁਰੀ ਆਉਂਦੀ ਹੁੰਦੀ ਗੁਰਦੁਆਰੇ, ਬਾਬਾ ਜੀ ਕੱਲਾ ਮੁੰਡਾ ਦਿਨੇ ਰਾਤ ਹੀ ਪੀ ਜਾਂਦਾ, ਅਰਦਾਸ ਕਰੋ। ਮੈਂ ਕਿਹਾ ਹੁਣ ਤੂੰ ਲੇਟ ਹੋ ਗਈ ਆ, ਤੁਸੀਂ ਆਪੇ ਕਬੀਰ ਸਾਹਿਬ ਦੀ ਬਾਣੀ ਚੱਲ ਰਹੀ, ਕਬੀਰ ਦੀਨ ਗਵਾਇਆ, ਲੋਕਾਂ ਨੂੰ ਖੁਸ਼ ਕਰਦੇ ਰਹੇ, ਗੁਰੂ ਗ੍ਰੰਥ ਸਾਹਿਬ ਨੂੰ ਤੇ ਖੁਸ਼ ਕੀਤਾ ਨਹੀਂ। ਸਾਰੇ ਇਹੋ ਹੀ ਬਹਾਨਾ ਲਾਉਂਦੇ ਆ ਜੀ, ਜਦੋਂ ਵਿਆਹ ਸ਼ਾਦੀ ਹੋ ਨਾ, ਅੰਮ੍ਰਿਤਧਾਰੀ ਬੰਦੇ ਵੀ ਇਹ ਕੰਮ ਕਰਕੇ ਕਹਿਣਗੇ ਬਾਬਾ ਜੀ ਰਿਸ਼ਤੇਦਾਰ ਗੁੱਸੇ ਹੁੰਦੇ, ਬਾਬਾ ਜੀ ਭੈਣ ਭਰਾ ਟੁੱਟਦੇ, ਫਿਰ ਅਸੀਂ ਕੀ ਕਰਦੇ ਹਨਾ। ਤੇ ਬਾਬਾ ਕਬੀਰ ਸਾਹਿਬ ਪ੍ਰਵਾਹ ਚੱਲ ਰਹੇ, ਉਹ ਕਹਿੰਦੇ ਦੀਨ ਗਵਾਇਆ, ਲੋਕਾਂ ਬਦਲੇ ਆਪਣੇ ਗੁਰੂ ਨੂੰ ਧੱਕਾ ਦੇਤਾ। ਮਹਾਂਪੁਰਖ ਬਚਨ ਸੁਣਾਉਂਦੇ, ਕਹਿੰਦੇ ਅੱਜ ਵੀ ਮਾਲਕ ਤੇ ਮਾਇਆ ਇਕੱਠੇ ਆ, ਮਾਲਕ ਤਖਤ ਤੇ ਮਾਇਆ ਗੋਲਕ ਚ। ਤੇ ਰੱਬ ਜੀ ਨੇ ਪੁੱਛਿਆ ਮਾਇਆ ਤੇ ਮਾਲਕ ਬੈਠੇ, ਜੋ ਦੁਨੀਆ ਦਾ ਦ੍ਰਿਸ਼ ਮੈਂ ਇੱਕ ਮਿੰਟ ਲਈ, ਉਹ ਕਹਿੰਦੇ ਨਹੀਂ ਮਾਇਆ ਤੇਰਾ ਸਤਿਕਾਰ ਵੱਧਦਾ ਦੁਨੀਆ 'ਚ ਕਿ ਮੇਰਾ? ਬੋਲੋ ਸਤਨਾਮ ਸ੍ਰੀ। ਤੇ ਮਾਇਆ ਨੇ ਹੱਥ ਜੋੜੇ, ਕਹਿੰਦੀ ਪ੍ਰਭੂ ਜੀ ਮੈਂ ਤੇ ਤੇਰੇ ਪੈਰਾਂ 'ਚ ਡਿੱਗਦੀ ਫਿਰਦੀ, ਤੇਰਾ ਸਤਿਕਾਰ ਵੱਧ ਹੈ। ਪਰਮੇਸ਼ਰ ਕਹਿੰਦੇ ਕਿਵੇਂ? ਕਹਿੰਦੀ ਵੇਖ ਦੁਨੀਆ ਦੇ ਉੱਤੇ ਮੰਦਰ ਤੇਰੇ। ਬੋਲੋ ਵਾਹਿਗੁਰੂ। ਥੋੜਾ ਜਿਹਾ ਮੈਂ ਅੱਗੇ ਵੀ ਕਹਤਾ, ਮੇਰੀ ਮਜਬੂਰੀ ਜੇ ਉੱਚੀ ਬੋਲਿਆ ਕਰੋ, ਬੋਲੋ ਜੀ। ਹਾਂ, ਸੁਣਾਉਣਾ ਆਪਾਂ ਉਹਨਾਂ ਕੁ ਜਿੰਨਾ ਕੁ ਸਮਝ ਆ ਜੇ। ਤੇ ਮਹਾਰਾਜ ਸਾਹਿਬ ਜੀ ਨੂੰ ਦੋਵੇਂ ਗੱਲਾਂ ਕਰਦੇ ਆ। ਸੁਖਮਨੀ ਸਾਹਿਬ ਆਪਾਂ ਪੜ੍ਹਦੇ ਆ, ਆਵਣ ਜਾਣ ਇੱਕ ਇੱਕ ਦਾ ਜਨਮ ਹੁੰਦਿਆ ਵਾ, ਵਧਾਈ ਹੋਵੇ ਮੁੰਡਾ ਆਇਆ, ਦੂਜੇ ਬੰਨੇ ਕਹਿੰਦੇ ਰਾਤੀ ਭਾਊ ਨੂੰ ਅਟੈਕ ਹੋ ਗਿਆ, ਸਵੇਰੇ ਇੱਕ ਵਜੇ ਸੰਸਕਾਰ। ਆਵਣ ਜਾਣ ਇੱਕ, ਇੱਕ ਆਉਣ ਦਿਆ ਤੇ ਇੱਕ ਨੂੰ ਫੱਟੇ ਤੇ ਪੈ ਗਏ। ਕਹਿੰਦੇ ਕਬਰਾਂ ਲੰਮ ਸਵੰਮੀਆਂ, ਉੱਤੇ ਪਏ ਕੱਖ, ਉਧਰੋਂ ਕੋਈ ਨਹੀਂ ਮੁੜਿਆ ਤੇ ਇਧਰੋਂ ਤੁਰ ਗਏ ਲੱਖ। ਹੈ ਕੀ ਇੱਥੇ? ਜਗ ਰਚਨਾ ਸਭ ਝੂਠ ਹੈ, ਜਾਨ ਲਿਓ ਰੇ। ਕਿਤੇ ਆਹ ਪੰਕਤੀਆਂ ਸਾਡੇ ਆਗੂ ਮੰਤਰੀ ਸੁਣ ਲੈਣ ਤੇ ਕਿਤੇ ਪੰਜਾਬ ਤਰ ਨਾ ਜਾਵੇ। ਇਹ ਮੱਥੇ ਮੁੱਥੇ ਤੇ ਟੇਕਦੇ ਪਰ ਕੰਨਾਂ 'ਚ ਰੂੰ ਲੈ ਕੇ ਜਾਂਦੇ ਗੁਰਦੁਆਰੇ, ਤੇ ਗੋਰਿਆਂ ਨੇ ਫੜ ਕੇ ਆਪਣੇ ਦੇਸ਼ ਸੋਨੇ ਦੇ ਬਣਾਤੇ ਹੀ ਹੈਂ। ਉਹ ਵੀ ਤੇ ਰਾਜੇ ਹੀ ਆ, ਇਹਨਾਂ ਨੂੰ ਪਤਾ ਨਹੀਂ ਕੀ ਹੋ ਗਿਆ। ਇਹ ਜਿਹੜਾ ਅੰਨਦਾਤਾ ਦੁਨੀਆ ਨੂੰ ਰੋਟੀ ਦਿੰਦਾ ਉਹਨੂੰ ਮਾਰਨ ਤੇ ਤੁਲੇ। ਆਖੋ ਸਤਨਾਮ। ਅੰਤ ਲੈਂਦਾ ਆ। ਹੂੰ ਤੇ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਨ। ਮਾਇਆ ਨੇ ਪ੍ਰਭੂ ਨੂੰ ਆਖਿਆ, ਕਹਿੰਦੀ ਮੰਦਰ ਤੇਰੇ, ਮਸੀਤਾਂ ਤੇਰੀਆਂ, ਚਰਚ ਤੇਰੇ, ਗੁਰਦੁਆਰੇ ਤੇਰੇ, ਡੇਰੇ ਤੇਰੇ, ਗਿਰਜਾ ਘਰ ਤੇਰੇ, ਤੇ ਮੈਂ ਕਿਸ ਤਰ੍ਹਾਂ ਉੱਚੀ ਹੋਈ? ਤੇ ਰੱਬ ਜੀ ਹੱਸ ਪਏ, ਕਹਿੰਦੇ ਮੰਨਦੇ ਮਾਇਆ ਸਾਰਾ ਕੁਝ ਮੇਰਾ ਹੀ ਆ, ਮੰਦਰ ਗੁਰਦੁਆਰੇ ਮਸੀਤਾਂ ਡੇਰੇ, ਪਰ ਆ ਜਿਹੜੇ ਵਿੱਚ ਬੈਠੇ ਚੌਂਕੜਾ ਮਾਰ ਕੇ ਤੇ ਆ ਕਥਾ ਕਰਨ ਦਿਆ, ਇਹ ਸਾਰੇ ਤੇਰੇ। ਆਖੋ ਸਤਨਾਮ। ਇਹ ਸਾਰੇ, ਕਿਉਂਕਿ ਇਹ ਸੱਚਾਈ ਆ ਵੀ ਜਦੋਂ ਆਪਾਂ ਮੰਦਰ ਗੁਰਦੁਆਰੇ ਮਸੀਤ ਜਾਂਦੇ ਤੇ ਜਾਂਦਿਆਂ ਸਾਰ ਮੱਥਾ ਟੇਕ ਕੇ ਕੀ ਮੰਗਦੇ? ਮਾਇਆ। ਮਾਇਆ। ਕੋਈ ਨੌਕਰੀ ਮੰਗਦਾ, ਕੋਈ ਵੀਜ਼ਾ ਮੰਗਣ ਦਿਆ, ਕੋਈ ਪੀ ਆਰ ਮੰਗਣ ਦਿਆ ਨਾ। ਅਸੀਂ ਪਹਿਲਾਂ ਹੀ ਇਹਨਾਂ ਨੂੰ ਕਹਿਤਾ ਇੰਨੇ ਲੈਣੇ, ਆਖੋ ਵਾਹਿਗੁਰੂ, ਬੋਲੋ ਸਤਨਾਮ। ਸੱਚਾਈ ਜੀ ਗੱਲ ਸਿੱਧੀ ਜੀ, ਆਪਾਂ ਬਾਪੂ ਦੇ ਸੋਹਲੇ ਗਾਉਣੇ, ਸਿਰਫ ਮੈਂ ਮੂਲ ਬੰਨਣ ਲੱਗਾ। ਮਾਰੇ ਸੱਚੇ ਪਾਤਸ਼ਾਹ ਹੱਸ ਪਏ, ਕਹਿੰਦੇ ਵਾਹ ਮਾਇਆ ਗੱਲ ਤੇ ਤੇਰੀ ਸਹੀ ਵੀ ਮੇਰਾ ਤੇ ਨਾਂ ਹੀ ਬਦਨਾਮ ਕੀਤਾ ਵਾ, ਭੋਰਾ ਭੋਰਾ ਮਰਦੇ ਪਏ ਆ, ਜ਼ਿੰਦਗੀ ਪੂਰੀ ਕਰਦੇ ਪਏ ਆ, ਸੋਚ ਦਾ ਬੱਦਲ ਕਾਲਾ ਚੜ ਗਿਆ, ਅਥਰੂ ਬਣ ਕੇ ਵਰਦੇ ਪਏ ਆ, ਰੱਬ ਤੋਂ ਅੱਜ ਕੱਲ ਕੋਈ ਨਹੀਂ ਡਰਦਾ, ਬੰਦਿਆਂ ਕੋਲੋਂ ਡਰਦੇ ਪਏ ਆ। ਐਮ ਐਲ ਏ ਖੜੋਤਾ ਹੋਵੇ ਨਾ ਤੇ ਦੂਰੋਂ ਗੱਡੀ ਰੋਕ ਕੇ ਬੱਲੇ ਬੱਲੇ ਭਾਊ, ਉਹ ਇੱਥੇ ਕਿੱਥੇ ਖੜੇ, ਤੇ ਗੁਰੂ ਗ੍ਰੰਥ ਸਾਹਿਬ ਅੱਗੋਂ ਆਉਂਦਾ ਹੋਵੇ ਤੇ ਗੱਡੀ ਦੀ ਬ੍ਰੇਕ ਹੀ ਨਹੀਂ ਲੱਗਦੀ, ਨਾ ਕੋਈ ਉਤਰ ਕੇ ਮੱਥਾ ਟੇਕਦਾ। ਇੱਥੋਂ ਤੱਕ ਪਿੰਡਾਂ 'ਚ ਜੈਲਸ ਵੇਖੀ ਵੀ ਗਵਾਂਢੀ ਦੇ ਘਰ ਮਹਾਰਾਜ ਆਉਣਾ ਤੇ ਗੁਰੂ ਸਾਹਿਬ ਆਉਂਦਾ ਤੇ ਦੂਜਿਆਂ ਨੇ ਵੇਖ ਕੇ ਬੂਹਾ ਢੋਲਿਆ। ਤੇ ਮੈਂ ਬਾਅਦ 'ਚ ਗੇੜਾ ਕੱਢਿਆ, ਮੈਂ ਕਿਹਾ ਵੀ ਤੁਹਾਨੂੰ ਤੰਗੀ, ਤੁਸੀਂ ਮੱਥਾ ਕਿਉਂ ਨਹੀਂ ਟੇਕਿਆ? ਕਹਿੰਦੇ ਸਾਡੀ ਗਵਾਂਢੀਆਂ ਨਾਲ ਬਣਦੀ ਨਹੀਂ। ਬਣਦੀ ਇਹਨਾਂ ਨਾਲ ਨਹੀਂ ਤੇ ਗੁਰੂ ਗ੍ਰੰਥ ਸਾਹਿਬ ਨੂੰ ਵੇਖ ਕੇ ਬੂਹਾ ਕਿਉਂ ਢੋਇਆ? ਕਹਿੰਦੇ ਜੀ ਲੈ ਕੇ ਇਹ ਆਉਂਦਾ ਸੀ ਤੇ ਮੱਥੇ ਲੱਗ ਜਾਣਾ। ਆਖੋ ਸਤਨਾਮ। ਇੰਨੀ ਈਰਖਾ ਜੈਲਸ ਨਾਲ ਭਰੇ ਪਏ ਆਪਾਂ, ਆਪਾਂ ਤੇ ਬੜੀ ਦੂਰ ਆ ਰੱਬ ਤੋਂ।
ਆ ਤਾਈਓ ਪ੍ਰਬੰਧਕਾਂ ਨੇ ਪ੍ਰਬੰਧ ਕੀਤਾ, ਚਲੋ ਰਲੇ ਮਿਲੇ ਆ, ਜੇ ਸੌ ਜਾਣਾ ਬੈਠਾ ਵਿੱਚੋਂ ਪੰਜਾਂ ਸੱਤਾਂ ਦੇ ਲਾਗੀ ਗੱਲ ਬਣ ਜਾਣੀ। ਕਬੀਰ ਸਤਿਗੁਰ ਸੂਰਮੇ ਬਾਹਿਆ ਬਾਣ ਜੋ ਏਕ, ਲਾਗਤ ਹੀ ਭੋਇ ਗਿਰ ਪਰਿਆ ਪਰਾ ਕਰੇਜੇ। ਕਬੀਰ ਗੂੰਗਾ ਹੁਆ ਬਾਵਰਾ, ਬਹਿਰਾ ਹੁਆ ਕਾਨ, ਪਾਵੋ ਤੇ ਪਿੰਗਲ ਭਇਆ ਮਾਰਿਆ ਸਤਿਗੁਰ। ਕਹਿੰਦੇ ਜਦੋਂ ਗੁਰੂ ਦੀ ਬਾਣੀ ਦੇ ਤੀਰ ਛੁੱਟਦੇ ਆ, ਵੱਡੇ ਵੱਡੇ ਖੱਬੀ ਖਾਂ ਆਕੜਨ ਵਾਲੇ ਜਿਹੜੇ ਜੋੜੇ ਘਰ 'ਚ ਸੇਵਾ ਕਰਨ ਲੱਗ ਪੈਂਦੇ। ਆਖੋ ਸਤਨਾਮ। ਏਡੀ ਤਾਕਤ ਆ ਬਾਣੀ ਦੇ ਵਿੱਚ। ਆਓ ਜੁੜੀਏ। ਮਹਾਰਾਜ ਸਾਹਿਬ ਕਹਿੰਦੇ ਦੀਨ ਗਵਾਇਆ ਦੁਨੀ ਸਿਉ ਦੁਨੀ ਨਾ, ਇਹ ਲੋਕਾਂ ਨੇ ਨਹੀਂ ਸਾਥ ਦੇਣਾ ਤੇਰਾ। ਇਹਨਾਂ ਦੇ ਬਦਲੇ ਆਪਣੇ ਘਰ ਨੂੰ, ਆਪਣੇ ਪਰਿਵਾਰ ਨੂੰ, ਆਪਣੇ ਬੱਚਿਆਂ ਨੂੰ ਨਾ ਡੋਬੋ ਦੁਨੀਆ ਦੇ ਲੋਕੋ। ਕੁਛ ਨਹੀਂ ਹੁੰਦਾ, ਚਾਰ ਭੈਣ ਭਰਾ ਨਹੀਂ ਆਉਂਦੇ ਨਾ ਆਉਣ। ਬਾਣੀ ਕਹਿੰਦੀ ਪਾਏ ਕੁਹਾੜਾ ਮਾਰਿਆ ਗਾਫਲ, ਆਪਦੇ ਹੱਥੀਂ ਅਹੀਂ ਪਾਉ ਨਸ਼ੇ ਵਰਤਾਏ, ਆਪਦੇ ਹੱਥੀਂ ਅਹੀਂ ਘਰ ਘਰ ਗਏ, ਆਪਦੇ ਹੱਥੀਂ ਗੱਡੀਆਂ 'ਚ ਖਰੀਦੇ ਤੇ ਨਾਂ ਲਾ ਦਿੰਦੇ ਸਰਕਾਰ ਦਾ। ਉਹ ਫੜਾਉਣ ਆਉਂਦੇ ਆ। ਆਖੋ ਸਤਨਾਮ। ਅਹੀਂ ਖੁਦ ਜ਼ਿੰਮੇਵਾਰ ਆ, ਮੈਂ ਇਸ ਚੀਜ਼ ਦੇ ਇਨਵੋਲਵ ਨਹੀਂ। ਜਿਹੜਾ ਆ ਕੇ ਕਹਿੰਦਾ ਨਾ ਸਰਕਾਰਾਂ ਦਾ ਬੇੜਾ ਬਹਿ ਗਿਆ, ਨਹੀਂ ਕਿਸੇ ਦਾ ਨਹੀਂ ਬੈਠਾ। ਬਾਬੇ ਦੀ ਬਾਣੀ ਕਹਿੰਦੀ ਸਾਡੀ ਆਪਦੀ ਗਲਤੀ ਆ, ਕਿਉਂਕਿ ਸਾਹਮਣੇ ਇੱਕ ਬਾਟੇ 'ਚ ਜ਼ਹਿਰ ਪਿਆ ਹੋਵੇ, ਇੱਕ 'ਚ ਦੁੱਧ, ਤੇ ਖੋਤੇ ਨੂੰ ਵੀ ਛੱਡ ਦਿਓ, ਉਹ ਵੀ ਦੁੱਧ ਵੱਲ ਨੂੰ ਹੋਊਗਾ। ਆਖੋ ਸਤਨਾਮ। ਖੋਤਾ ਤਾਂ ਚੇਤੇ ਆ ਗਿਆ ਹੋਵੇ, ਬਾਹਰ ਪਤਾ ਨਹੀਂ ਕੀ ਲਿਖਿਆ ਤੇ ਫੋਟੋ ਜੀ ਲੱਗੀ ਆ। ਤੇ ਮੈਂ ਤਾਂ ਕਹਿਦਾ ਵੀ ਜਿਸ ਨੂੰ ਖਾਣ ਨਾ ਖੋਤੇ ਮੂੰਹ ਵਿੱਚ ਪਾਲੇ ਲੋਕਾਂ ਨੇ, ਰੁਲਦੀ ਜਾਏ ਜਵਾਨੀ ਨਸ਼ੇ ਵਧਾ ਲਏ ਲੋਕਾਂ ਨੇ। ਜਿੱਥੋਂ ਦਸਮ ਪਿਤਾ ਦਾ ਕਹਿੰਦੇ ਘੋੜਾ ਲੰਘਿਆ ਨਾ, ਅੱਜ ਦਾ ਗੱਭਰੂ ਉਸ ਚੀਜ਼ ਨੂੰ ਖਾਣੋਂ ਸੰਗਿਆ ਨਾ। ਇੱਧਰ ਉੱਧਰ ਦੀਆਂ ਬਾਤਾਂ ਮੁਕਾਈਏ। ਵੈਸੇ ਹੈ ਤੇ ਵੀ ਕਥਾ ਬਾਣੀ ਦੀ ਬਾਹਰੋਂ ਤੇ ਕੀਤੀ ਨਹੀਂ, ਆਪਾਂ ਇੱਕ ਸ਼ਲੋਕ ਦੀ ਕੀਤੀ ਆ, ਪਰ ਇਤਿਹਾਸ ਤੁਹਾਡਾ ਲੜੀ ਆ। ਕਰਿਓ ਕਿਰਪਾ ਸਾਰੇ ਦੋ ਚਾਰ ਮਿੰਟ ਸਾਥ ਦਿਓ, ਮਨ ਬਿਰਤੀਆਂ ਨੂੰ ਇਕਾਗਰ ਕਰੀਏ। ਜਦੋਂ ਜ਼ਿਮੀਂਦਾਰ ਜ਼ਮੀਨ ਬੀਜਦਾ, ਪਹਿਲੋਂ ਪੈਲੀ ਤਿਆਰ ਕਰਦਾ, ਫਿਰ ਬੀਜ ਪਾਉਂਦਾ। ਥੋੜਾ ਜਿਹਾ ਹਿਰਦਾ ਟਿਕ ਜੇ, ਮੋਬਾਈਲ ਮਬੂਲ ਆਪਣੇ ਬੰਦ ਕਰ ਲਓ ਸਾਰੇ ਜਣੇ। ਸੋਚ ਸੂਚੇ ਦਾ ਇਹਨੂੰ ਇਹਦਾ ਪਹਿਲੋਂ ਕਾਰਜ ਕਰੋ, ਕਿਉਂਕਿ ਬਿਰਤੀ ਤੋੜ ਦਿੰਦਾ। ਸਾਰੇ ਉੱਚੀ ਬੋਲਿਓ ਭੈਣੋ ਵੀਰੋ, ਪਤਾ ਨਹੀਂ ਲੱਗਣਾ ਸਮੇਂ ਦਾ, ਤੇ ਮਹਾਰਾਜ ਦੀ ਖੁਸ਼ੀ ਲਈਏ ਗੱਜ ਕੇ।
ਵਾਹਿਗੁਰੂ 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 ਵਾਹਿਗੁਰੂ।
ਲਾ ਲਓ ਲਾ ਲਓ ਜ਼ੋਰ।
ਵਾਹਿਗੁਰੂ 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 ਵਾਹਿਗੁਰੂ। ਸਤਿਗੁਰ ਕੈ ਬਲਿਹਾਰੈ, ਆਪਣੇ ਸਤਿਗੁਰ ਕੈ ਬਲਿਹਾਰੈ। ਸਤਿਗੁਰ ਸਤਿਗੁਰ ਕੈ ਬਲਿਹਾਰੈ, ਆਪਣੇ ਸਤਿਗੁਰ ਕੈ ਬਲਿਹਾਰੈ। ਸਤ ਆਗੈ ਸੁਖ ਪਾਸ਼ੈ ਸੁਖ ਸਹਜਾ, ਆਗੈ ਸੁਖ ਪਾਸ਼ੈ ਸੁਖ ਸਹਜਾ। ਕਰ ਆਨੰਦ ਹਮਾਰੈ, ਕਰ ਆਨੰਦ ਹਮਾਰੈ। ਕਰ ਕਰ ਆਨੰਦ ਹਮਾਰੈ, ਕਰ ਆਨੰਦ ਹਮਾਰੈ। ਕਰਿਆ ਸਤਿਗੁਰ ਕੈ ਬਲਿਹਾਰੈ, ਆਪਣੇ ਸਤਿਗੁਰ ਕੈ ਬਲਿਹਾਰੈ। ਸਤਿਗੁਰ ਗਾਓ ਬਾਣੀ। ਕਰ ਆਨੰਦ ਹਮਾਰੈ, ਕਰ ਆਨੰਦ ਹਮਾਰੈ। ਸਤਿਗੁਰ ਕੈ ਬਲਿਹਾਰੈ, ਆਪਣੇ ਸਤਿਗੁਰ ਕੈ ਬਲਿਹਾਰੈ। ਸਤਿਗੁਰ।